ਤੇ ਅਸੀਂ ਉਹਨੂੰ ਦਸ ਹਜ਼ਾਰ ਰੁਪਏ ਕਰ ਰਹੇ ਹਾਂ ਜੀ। ਇਹ ਜਿਹੜਾ ਐਸਡੀਆਰਐਫ ਤੋਂ ਤਾਂ ਇਹਦੇ ਵਿੱਚ ਆਉਂਦਾ ਨਹੀਂ, ਅਸੀਂ ਛੇੜਿਆ ਨਹੀਂ। ਦਸ ਹਜ਼ਾਰ ਰੁਪਏ ਪੰਜਾਬ ਦੀ ਕੰਟਰੀਬਿਊਸ਼ਨ ਹੈ ਸਾਰੀ ਸੌ ਪਰਸੈਂਟ ਛੱਬੀ ਤੋਂ ਤੇਤੀ ਚ। ਤੇਤੀ ਤੋਂ ਪਚੱਤਰ ਦੇ ਵਿੱਚ ਅਠਾਹਠ ਸੌ ਰੁਪਈਆ ਐਸਡੀਆਰਐਫ ਦੇ ਨੋਰਮਸ ਮੁਤਾਬਕ ਅਠਾਹਠ ਸੌ ਰੁਪਈਆ ਜਿਹੜਾ ਹੈ ਉਹ ਦਿੱਤਾ ਜਾਂਦਾ ਜੀ, ਤੇ ਅਸੀਂ ਉਹਨੂੰ ਦਸ ਹਜ਼ਾਰ ਕਰ ਰਹੇ ਹਾਂ ਜੀ। ਬੱਤੀ ਸੌ ਰੁਪਈਆ ਜਿਹੜਾ ਹੈ ਉਹ ਪੰਜਾਬ ਇਹਦੇ ਵਿੱਚ ਆਪਣੇ ਵੱਲੋਂ ਪਾ ਰਿਹਾ। ਜਿਹੜਾ ਅਠਾਹਠ ਸੌ ਹੈ, ਉਹਦੇ ਵਿੱਚ ਵੀ ਜਿਹੜਾ ਪੰਜਾਬ ਦਾ ਪੱਚੀ ਪਰਸੈਂਟ ਹਿੱਸਾ ਹੈ ਉਹ ਉਹ ਅਲੱਗ ਹੈ। ਪਚੱਤਰ ਤੋਂ ਸੌ ਪਰਸੈਂਟ ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਇਸ ਸੈਕਟਰ 'ਚ ਹੋਇਆ, ਉਹਦੇ 'ਚ ਜਿਹੜਾ ਐਸਡੀਆਰਐਫ ਦੀ ਕੰਟਰੀਬਿਊਸ਼ਨ ਅਠਾਹਠ ਸੌ ਹੀ ਹੈ।